ਦੋਸਤੋ ਨਮਸਕਾਰ, ਸਤਿ ਸ੍ਰੀ ਅਕਾਲ। ਮੈਂ ਦੀਪਕ ਭੰਡਾਰੀ। ਅੱਜ ਮੈਨੂੰ ਲਾਈਵ ਹੋਣਾ ਪੈ ਰਿਹਾ ਇਸ ਕਰਕੇ ਕਿਉਂਕਿ ਮੈਨੂੰ ਡਰੱਗ ਪੈਡਲਰ, ਡਰੱਗ ਰੈਕਟਰ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਤੇ ਇਹਦੇ ਪਿੱਛੇ ਕੌਣ ਹੈ, ਸਾਜ਼ਿਸ਼ ਦੇ ਪਿੱਛੇ ਕੌਣ ਹੈ, ਤੁਹਾਨੂੰ ਦੱਸਦੇ ਹਾਂ ਕਿ ਜਿਹੜਾ ਆਪ ਬੜੇ ਵੱਡੇ ਡਰੱਗ ਰੈਕਟ ਦਾ ਹਿੱਸਾ ਰਿਹਾ, ਡਰੱਗ ਇੰਸਪੈਕਟਰ ਸੁਖਦੀਪ ਸਿੰਘ, ਜਿਹੜਾ ਕਿ ਐਨਸੀਬੀ ਨੇ ਨਾਰਕੋਟਿਕ ਕ੍ਰਾਈਮ ਬਿਊਰੋ ਨੂੰ ਜਿਹੜਾ ਮਿਸਗਾਈਡ ਕਰ ਰਿਹਾ ਹੈ। ਕਿਸ ਤਰ੍ਹਾਂ ਮੇਰੇ ਤੇ ਆਰੋਪ ਲੱਗਦੇ ਨੇ, ਕਿਸ ਤਰ੍ਹਾਂ ਇਹਨੇ ਪੰਜਾਹ ਲੱਖ ਰੁਪਏ ਦੀ ਰਿਸ਼ਵਤ ਜਿਹੜੀ ਏ ਵਿੰਦਰ ਮਹਾਜਨ ਡੀਐਸਪੀ ਨੂੰ ਦਿੱਤੀ ਸੀ, ਔਨ ਰਿਕਾਰਡ ਹੈ। ਮਾਮਲਾ ਸੀਬੀਆਈ ਕੋਲ ਹੈ, ਸੀਬੀਆਈ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਵੀਹ ਕਰੋੜ ਰੁਪਏ ਦੀ ਟ੍ਰੈਮਾਡੋਲ ਫੜੀ ਗਈ ਸੀ, ਇਹ ਉਸ ਡਰੱਗ ਰੈਕਟ ਦਾ ਹਿੱਸਾ। ਇਹਦਾ ਇੱਕ ਸਾਥੀ ਸ਼ਸ਼ਾਨ ਮਿੱਤਲ ਜਿਹੜਾ ਜੇਲ੍ਹ 'ਚ ਆ, ਇਹ ਮੇਰੇ ਪਿੱਛੇ ਇਸ ਕਰਕੇ ਪਿਆ ਕਿਉਂਕਿ ਇਹਦੇ ਖਿਲਾਫ ਮੈਂ ਸਟੋਰੀ ਚਲਾਈ ਸੀ, ਇਹਦੀ ਥੰਬਨੇਲ ਦੇ ਉੱਤੇ ਫੋਟੋ ਲਾਈ ਸੀ ਤੇ ਮੈਨੂੰ ਇਹ ਡਰੱਗ ਰੈਕਟਰ ਬਣਾ ਰਿਹਾ। ਸੁਖਦੀਪ ਸਿੰਘ, ਤੂੰ ਮੈਨੂੰ ਤੇ ਮੇਰੇ ਪਰਿਵਾਰ ਨੂੰ ਬੇਵਜ੍ਹਾ ਫਸਾਇਆ, ਤੰਗ ਕਰ ਰਿਹਾ, ਮੇਰੇ ਪਰੇਸ਼ਾਨ ਕਰ ਰਿਹਾ, ਤੇਰੇ ਕੋਲ ਜੋ ਹੋ ਸਕਦਾ ਕਰ। ਹੁਣ ਤੁਸੀਂ ਇਹ ਦੇਖੋ ਕਿਸ ਤਰ੍ਹਾਂ ਅਸੀਂ ਭ੍ਰਸ਼ਟਾਚਾਰ ਦੇ ਖਿਲਾਫ ਬੋਲਦੇ ਹਾਂ, ਸਰਕਾਰ ਦੀਆਂ ਅੱਖਾਂ ਖੋਲ੍ਹਦੇ ਹਾਂ, ਪ੍ਰਸ਼ਾਸਨ ਦੀਆਂ ਅੱਖਾਂ ਖੋਲ੍ਹਦੇ ਹਾਂ ਤਾਂ ਕਿ ਆਮ ਲੋਕਾਂ ਨੂੰ ਇਨਸਾਫ ਮਿਲ ਸਕੇ। ਵੈਸੇ ਤੇ ਲੋਕ ਬੋਲਣੋਂ ਬੰਦ ਹੋ ਗਏ, ਕਹਿੰਦੇ ਭਗਤ ਸਿੰਘ ਜੰਮੇ ਤੇ ਗੁਆਂਢੀਆਂ ਦੇ ਘਰ, ਇਸ ਕਰਕੇ ਲੋਕਾਂ ਨੇ ਤੇ ਮੂੰਹ ਨੂੰ ਤਾਲੇ ਮਾਰ ਲਏ। ਪਰ ਅਸੀਂ, ਮੈਂ ਤੇ ਮੇਰਾ ਸਾਥੀ ਰਕੇਸ਼ ਸ਼ਰਮਾ, ਸਲੂਟ ਹੈ ਰਕੇਸ਼ ਸ਼ਰਮਾ ਦੇ ਜਜ਼ਬੇ ਨੂੰ ਵੀ, ਜਿਹੜਾ ਚਟਾਨ ਦੇ ਨਾਲ ਮੇਰੇ ਨਾਲ ਖੜਾ ਰਹਿੰਦਾ ਚਟਾਨ ਦੀ ਭਾਂਤੀ। ਭਾਜੀ, ਮੇਰੇ ਕਰਕੇ ਤੁਸੀਂ ਪ੍ਰੋਬਲਮ ਦੇ ਵਿੱਚ ਆ ਗਏ ਹੋ, ਮੈਂ ਤੁਹਾਡੇ ਤੋਂ ਵੀ ਮਾਫੀ ਮੰਗਦਾ, ਪਰ ਇਹ ਸਾਰਾ ਚੱਕਰ ਸਭ ਨੂੰ ਪਤਾ ਹੈ ਕਿਸ ਤਰ੍ਹਾਂ ਪਲਾਂਟ ਕੀਤਾ ਗਿਆ। ਇੱਥੋਂ ਤੱਕ ਕਿ ਮੇਰੇ ਪਰਿਵਾਰ ਨੂੰ, ਮੇਰੀ ਪਤਨੀ ਨੂੰ ਵੀ, ਮੇਰੇ ਬੇਟੇ ਨੂੰ ਵੀ, ਇੱਕੀ ਸਾਲ ਦੇ ਬੱਚੇ ਨੂੰ ਵੀ ਨਾਲ ਇਨਵੋਲਵ ਕਰ ਲਿਆ। ਉਹ ਤੈਨੂੰ ਸ਼ਰਮ ਨਾ ਆਈ ਓਏ? ਨਾ ਤੈਨੂੰ ਸ਼ਰਮ ਆਈ ਤੇ ਨਾ ਤੇਰੇ ਉਹ ਐਨਸੀਬੀ ਦੇ ਉਹਨਾਂ ਅਫਸਰਾਂ ਨੂੰ ਸ਼ਰਮ ਆਈ ਜਿਨ੍ਹਾਂ ਨੇ ਮੈਨੂੰ ਇਨਵੋਲਵ ਕੀਤਾ, ਮੇਰੇ ਪਰਿਵਾਰ ਨੂੰ ਇਨਵੋਲਵ ਕੀਤਾ, ਮੇਰੇ ਬੱਚੇ ਨੂੰ, ਮੇਰੇ ਭਰਾ ਨੂੰ, ਮੇਰੀ ਵਹੁਟੀ ਨੂੰ, ਮੇਰੀ ਭਰਜਾਈ ਨੂੰ। ਤੇ ਹੁਣ ਤੁਸੀਂ ਪਲਾਨ ਕਰ ਰਹੇ ਹੋ ਕਿ ਮੇਰੇ ਬੁੱਢੇ ਮਾਪਿਆਂ ਨੂੰ ਪਲਾਨ ਕੀਤਾ ਵਿੱਚ ਪਲਾਨ ਕੀਤਾ ਜਾਵੇ, ਮੇਰੇ ਰਿਸ਼ਤੇਦਾਰਾਂ ਨੂੰ ਪਲਾਨ ਕੀਤਾ ਜਾਵੇ। ਕਿਸ ਤਰ੍ਹਾਂ ਕਰ ਰਹੇ ਹੋ? ਦੇਖੋ, ਸਵਾਲ ਇਹ ਹੈ ਕਿ ਕੀ ਲੋਕ ਬੋਲਣਾ ਬੰਦ ਕਰ ਦੇਣ? ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ, ਇਹ ਲਾਈਵ ਹੋਣ ਦਾ ਮਕਸਦ ਮੇਰਾ ਅੱਜ ਇਹ ਹੈ ਕਿ ਤਾਂ ਕਿ ਮੇਰਾ ਪੱਖ ਜਨਤਾ ਦੇ ਵਿੱਚ ਜਾਵੇ। ਕੁਝ ਜਿਹੜੇ ਪੱਤਰਕਾਰ, ਸਮਾਚਾਰ ਪੱਤਰ ਜਿਹੜੇ ਨੇ, ਉਹ ਮੈਨੂੰ ਡਰੱਗ ਪੈਡਲਰ ਦੱਸ ਰਹੇ ਨੇ, ਡਰੱਗ ਰੈਕਟਰ ਚਲਾਇਆ ਜਾ ਰਿਹਾ। ਇਹ ਕਹਿ ਰਿਹਾ ਕਿ ਪੱਤਰਕਾਰਤਾ ਦੀ ਆੜ ਦੇ ਵਿੱਚ ਇੱਕ ਡਰੱਗ ਰੈਕਟ ਚਲਾਇਆ ਜਾ ਰਿਹਾ ਹੈ, ਧੰਦਾ ਚਲਾਇਆ ਜਾ ਰਿਹਾ। ਸਤਾਈ ਸਾਲ ਦੀ ਪੱਤਰਕਾਰਤਾ ਦਾ ਮੇਰਾ ਜਿਹੜਾ ਕੈਰੀਅਰ ਹੈ, ਕੋਈ ਇੱਕ ਦਾਗ ਮੇਰੇ ਤੇ ਕੋਈ ਦੱਸ ਦੇਵੇ ਜੇ ਲੱਗਿਆ ਤੇ। ਹੁਣ ਆਉਂਦੇ ਆ ਉਹ ਗੱਲ ਦੇ ਉੱਤੇ ਜਿਹਦੇ ਮੇਰੇ ਉੱਤੇ ਆਰੋਪ ਲੱਗ ਰਹੇ ਨੇ। ਮੇਰੇ ਕੋਲ ਦੋ ਦਵਾਈਆਂ ਦੇ ਲਾਇਸੈਂਸ ਨੇ ਐਨਡੀਪੀਐਸ ਐਕਟ ਦੇ ਅੰਡਰ ਜਿਹੜੀਆਂ ਆਉਂਦੀਆਂ, ਇੱਕ ਟ੍ਰੈਮਾਡੋਲ ਤੇ ਦੂਸਰੀ ਹੈ ਟਪੈਂਟਾਡੋਲ। ਪਰ ਅਸੀਂ ਸਿਰਫ ਤੇ ਸਿਰਫ ਟ੍ਰੈਮਾਡੋਲ ਹੀ ਜਾਂ ਖਰੀਦਦੇ ਹਾਂ ਜਾਂ ਵੇਚਦੇ ਹਾਂ, ਕਹੋ ਕਿ ਉਹਦੀ ਮਾਰਕੀਟਿੰਗ ਕਰਦੇ ਹਾਂ। ਕੋਈ ਵੀ ਇੱਕ ਵੀ ਗੋਲੀ ਨਾ ਬਿਨਾਂ ਬਿੱਲ ਤੋਂ ਲਈ ਜਾਂਦੀ ਏ ਤੇ ਨਾ ਬਿਨਾਂ ਬਿੱਲ ਤੋਂ ਵੇਚੀ ਜਾਂਦੀ ਏ। ਹੁਣ ਮੇਰੇ ਤੇ ਜਿਹੜੇ ਆਰੋਪ ਨੇ, ਪਹਿਲਾ ਆਰੋਪ, ਕਾਰਪੋਰੇਟ ਹਸਪੀਟਲ ਨੂੰ ਇੱਕੀ ਅਪ੍ਰੈਲ ਨੂੰ ਵੀਹ ਡੱਬੇ ਵੇਚੇ ਜਾਂਦੇ, ਕੀਮਤ ਕਿੰਨੀ ਹੈ? ਬਾਰਾਂ ਹਜ਼ਾਰ ਰੁਪਏ। ਸੌ ਕਰੋੜ ਦਾ ਮਾਲਕ ਹੈ ਡਾਕਟਰ ਜਤਿੰਦਰ ਮਲਹੋਤਰਾ, ਉਹਦੇ ਆਰਡਰ ਤੇ ਉਹਨੂੰ ਸਪਲਾਈ ਕੀਤੀ ਜਾਂਦੀ ਹੈ। ਆਰੋਪ ਇਹ ਹੈ ਕਿ ਕਾਰਪੋਰੇਟ ਹਸਪੀਟਲ ਦੇ ਕੋਲ ਇਹ ਦਵਾਈਆਂ ਨੂੰ ਰੱਖਣ ਦਾ ਲਾਇਸੈਂਸ ਨਹੀਂ ਹੈ, ਜਦ ਕਿ ਉਹਦੇ ਕੋਲ ਮੋਰਫਿਨ ਰੱਖਣ ਦਾ ਲਾਇਸੈਂਸ ਹੈਗਾ। ਵੱਡਾ ਹਸਪੀਟਲ ਹੈ, ਆਈਸੀਯੂ ਹੈ, ਕਿਸ ਤਰ੍ਹਾਂ ਉੱਥੇ ਗੰਭੀਰ ਪੇਸ਼ੈਂਟ ਆਉਂਦੇ ਨੇ ਤੇ ਟ੍ਰੈਮਾਡੋਲ ਕੰਮ ਕਿਸ ਆਂਦੀ ਏ। ਇਹ ਪੇਨ ਕਿਲਰ ਹੈ। ਜਿਹੜੇ ਮਰੀਜ਼ਾਂ ਨੂੰ ਇਹ ਦਵਾਈ ਦਿੱਤੀ ਜਾਂਦੀ ਏ, ਕਦੀ ਉਹਨਾਂ ਦਾ ਵੀ ਹਾਲ ਪੁੱਛ ਕੇ ਦੇਖੋ। ਹੁਣ ਤੁਸੀਂ ਇਹ ਦੇਖੋ, ਔਰ ਮੈਨੂੰ ਨਹੀਂ ਸੀ ਪਤਾ ਕਿ ਡਾਕਟਰ ਜਤਿੰਦਰ ਮਲਹੋਤਰਾ ਜਾਂ ਉਹਨਾਂ ਦੇ ਹਸਪੀਟਲ ਕੋਲ ਲਾਇਸੈਂਸ ਹੈ ਜਾਂ ਨਹੀਂ ਹੈਗਾ। ਹੁਣ ਤੁਸੀਂ ਇਹ ਦੇਖੋ, ਸੌ ਕਰੋੜ ਦਾ ਮਾਲਕ ਕੀ ਬਾਰਾਂ ਹਜ਼ਾਰ ਰੁਪਏ ਦੀ ਦਵਾਈ ਖਰੀਦੇਗਾ, ਉਹ ਵੀ ਨਸ਼ੇੜੀਆਂ ਨੂੰ ਵੇਚਣ ਲਈ? ਔਰ ਦੂਸਰਾ ਆਰੋਪ ਕੀ ਹੈ? ਲਾਈਫ ਕੇਅਰ ਹਸਪੀਟਲ, ਜਿਹਦਾ ਕਾ ਮਾਲਕ ਪ੍ਰਵੀਨ ਹੈ ਤੇ ਉੱਥੇ ਰਜੇਸ਼ ਕੁਮਾਰ ਆਰਥੋਪੈਡਿਸ਼ਨ ਨੇ, ਮੇਰੇ ਕੋਲੋਂ ਕਿਹਾ ਜਾ ਰਿਹਾ ਕਿ ਅਸੀਂ ਉਹਨੂੰ, ਮੇਰੀ ਕੰਪਨੀ ਜਿਹੜੀ ਹੈ ਬਲਿਸਟਾ ਫਾਰਮਾਸਿਊਟੀਕਲ, ਉਹ ਕੰਪਨੀ ਉਸ ਨੂੰ ਦਸ ਡੱਬੇ ਵੇਚਦੀ ਸੀ, ਜਦ ਕਿ ਉਹਦੇ ਕੋਲ ਪੰਜ ਡੱਬੇ ਦਾ ਹੀ ਲਾਇਸੈਂਸ ਸੀਗਾ। ਪਰ ਇਹ ਦੱਸਦਿਆਂ ਮੈਂ ਹਰ ਅਸੀਂ ਇਹ ਜਾਣਕਾਰੀ ਲਗਾਤਾਰ ਟਾਈਮ ਟੂ ਟਾਈਮ, ਵੈਸੇ ਤੇ ਹਰ ਮਹੀਨੇ ਜਾਂ ਦੂਸਰੇ ਮਹੀਨੇ ਜ਼ੋਨਲ ਲਾਇਸੈਂਸਿੰਗ ਅਥਾਰਟੀ, ਜਿਹੜੀ ਕਿ ਡਰੱਗ ਆਫਿਸ ਦੀ ਅਥਾਰਟੀ ਹੈ, ਉਸ ਨੂੰ ਭੇਜਦੇ ਸਾਂ। ਮੈਨੂੰ ਕਦੀ ਪੁਆਇੰਟ ਆਊਟ ਕਿਉਂ ਨਹੀਂ ਕੀਤਾ ਗਿਆ ਵੀ ਇਹਨਾਂ ਕੋਲ ਤੇ ਪੰਜ ਡੱਬਿਆਂ ਦਾ ਲਾਇਸੈਂਸ ਹੈ, ਤੁਸੀਂ ਇਹਨਾਂ ਨੂੰ ਦਸ ਡੱਬੇ ਸਪਲਾਈ ਕਿਉਂ ਕਰ ਰਹੇ ਹੋ? ਤੇ ਕੀ ਇਹ ਵੀ ਪੰਜਾਹ ਕਰੋੜ ਦਾ ਮਾਲਕ ਹੋਣਾ ਹੈ ਕਿ ਪੰਜ ਸੱਤ ਹਜ਼ਾਰ ਰੁਪਏ ਦੀ ਗੋਲੀ ਮਰੀਜ਼ਾਂ ਵਾਸਤੇ, ਕੀ ਨਸ਼ੇੜੀਆਂ ਨੂੰ ਵੇਚਣ ਵਾਸਤੇ ਦਵਾਈ ਲਈ? ਸਾਰਾ ਬਿੱਲ ਦਾ ਰਿਕਾਰਡ ਆ। ਤੁਸੀਂ ਇਹ ਵੀ, ਹਾਂ, ਇੱਕ ਮੇਰੇ ਤੇ ਹੋਰ ਆਰੋਪ ਲੱਗ ਰਿਹਾ ਕਿ ਇੱਕ ਵਾਰਾਂ ਮੇਰੇ ਕੋਲ ਲਿਮਿਟਿਡ ਸਟਾਕ ਤੋਂ ਵੱਧ ਹੋ ਗਿਆ। ਮੇਰੇ ਕੋਲ ਪਚੱਤਰ ਪੰਜਾਹ ਹਜ਼ਾਰ ਗੋਲੀ ਰੱਖਣ ਦੀ ਲਿਮਿਟ ਹੈ ਤੇ ਲਿਮਿਟ ਕਿਸ ਤਰ੍ਹਾਂ ਵੱਧ ਗਈ, ਉਹ ਵੀ ਅਸੀਂ ਕਾਨੂੰਨੀ ਰਾਏ ਲੈ ਰਹੇ ਹਾਂ, ਕਿਉਂਕਿ ਮੈਂ ਇੱਕ ਕੰਪਨੀ ਨੂੰ ਜਦੋਂ ਸਪਲਾਈ ਕੀਤਾ ਆਰਡਰ, ਉਹ ਕੰਪਨੀ ਨੇ ਮੈਨੂੰ ਦਵਾਈ ਸਪਲਾਈ ਨਹੀਂ ਕੀਤੀ ਤੇ ਮੈਂ ਆਰਡਰ ਮੀਨਵਾਈਲ ਦੂਸਰੀ ਕੰਪਨੀ ਨੂੰ ਦੇ ਦਿੱਤਾ ਤੇ ਦੂਸਰੀ ਕੰਪਨੀ ਨੇ ਮੈਨੂੰ ਸਪਲਾਈ ਕਰਤਾ ਆਰਡਰ, ਤੇ ਮੀਨਵਾਈਲ ਜਿਹਨੂੰ ਮੈਂ ਪਹਿਲਾਂ ਵੀ ਸਪਲਾਈ ਕੀਤਾ ਸੀਗਾ, ਉਹ ਵੀ ਉਹਨਾਂ ਨੂੰ ਸਪਲਾਈ ਕਰਤਾ, ਜਿਸ ਕਰਕੇ ਮੇਰਾ ਜਿਹੜਾ ਸਟਾਕ ਵੱਧ ਗਿਆ। ਪਰ ਮੇਰੇ ਕੋਲ ਗਲਤੀ ਹੋਈ ਕਿ ਮੈਂ ਉਹਨਾਂ ਨੂੰ ਸਟਾਕ ਵਾਪਸ ਨਹੀਂ ਕੀਤਾ। ਚਲੋ, ਇਹ ਟੈਕਨੀਕਲ ਮਿਸਟੇਕ ਆ, ਇਹਦਾ ਮਤਲਬ ਇਹ ਨਹੀਂ ਕਿ ਮੈਂ ਕੋਈ ਡਰੱਗ ਰੈਕਟ ਚਲਾ ਰਿਹਾ ਜਾਂ ਡਰੱਗ ਪੈਡਲਰ ਚਲਾ ਰਿਹਾ। ਐਨਸੀਬੀ ਦੇ ਅਫਸਰ, ਜਿਹੜੇ ਨਾਰਕੋਟਿਕ ਕੰਟਰੋਲ ਬਿਊਰੋ ਦੇ ਅਫਸਰ, ਜਾਣਦੇ ਨੇ ਕਿ ਟ੍ਰੈਮਾਡੋਲ ਦਾ ਅਸੀਂ ਕੋਈ ਮਿਸਯੂਜ਼ ਨਹੀਂ ਕੀਤਾ। ਦਵਾ ਦੇ ਤੌਰ ਤੇ ਸਿਰਫ ਹਸਪਤਾਲਾਂ ਨੂੰ ਵੇਚਿਆ, ਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰਾਂ ਨੂੰ ਵੇਚਿਆ, ਨਸ਼ੇ ਦੇ ਤੌਰ ਤੇ ਉਹਨੂੰ ਵੇਚਿਆ ਨਹੀਂ ਗਿਆ। ਤੇ ਕੋਈ ਤੁਸੀਂ ਮੈਨੂੰ ਇੰਨਾ ਬੇਵਕੂਫ ਸਮਝਦੇ ਹੋ? ਜੇ ਮੈਂ ਨਸ਼ੇ ਦਾ ਕਾਰੋਬਾਰ ਕਰਨਾ ਹੋਵੇ, ਰੈਕਟ ਚਲਾਉਣਾ ਹੋਵੇ, ਬਹੁਤ ਸਾਰੇ ਕਾਰੋਬਾਰ ਨੇ, ਤੇ ਮੈਂ ਆਪਣੀ ਧਰਮ ਪਤਨੀ ਨੂੰ ਇਹ 'ਚ ਇਨਵੋਲਵ ਕਰੂੰਗਾ, ਆਪਣੇ ਭਰਾ ਨੂੰ ਇਨਵੋਲਵ ਕਰੂੰਗਾ, ਆਪਣੇ ਬੱਚੇ ਨੂੰ ਇਨਵੋਲਵ ਕਰੂੰਗਾ, ਆਪਣੀ ਭਾਬੀ ਨੂੰ ਇਨਵੋਲਵ ਕਰੂੰਗਾ, ਆਪਣੀ ਮਾਂ ਨੂੰ ਇਨਵੋਲਵ ਕਰੂੰਗਾ? ਇਹਨਾਂ ਨੂੰ ਇੰਨੀ ਸ਼ਰਮ ਨਹੀਂ ਹੈਗੀ ਵੀ ਤੁਸੀਂ ਕਿਸੇ ਦੇ ਆਰੋਪ ਕੀ ਲਾ ਰਹੇ ਹੋ। ਸੁਖਦੀਪ ਸਿੰਘ, ਤੂੰ ਬੜਾ ਜ਼ੋਰ ਲਾ ਲਿਆ, ਕੋਈ ਗੱਲ ਨਹੀਂ, ਰੱਬ ਤੈਨੂੰ ਜ਼ਿੰਦਗੀ ਬਖਸ਼ੇ ਤੇ ਸਾਨੂੰ ਮੌਕਾ ਦੇ ਤੇ ਤੈਨੂੰ ਦੱਸਾਂਗੇ। ਹੁਣ ਮੈਂ ਆਪਣੇ ਪੱਤਰਕਾਰ ਜਿਹੜੇ ਸਾਥੀ ਨੇ, ਪੱਤਰਕਾਰ ਦੋਸਤ ਨੇ ਤੇ ਜਿਹੜੇ ਮੇਰੇ ਦੁਸ਼ਮਣ ਵੀ ਨੇ, ਉਹਨਾਂ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਮੇਰਾ ਪੱਖ ਜ਼ਰੂਰ ਜਨਤਾ ਤੱਕ ਪਹੁੰਚਾਓ, ਕਿਉਂਕਿ ਮੇਰਾ ਪੱਖ ਜਾਣਾ ਜਿਹੜਾ ਬਹੁਤ ਜ਼ਰੂਰੀ ਸੀ। ਹੁਣ ਅਸੀਂ ਇਸ ਨੂੰ ਲੈ ਕੇ ਕਾਨੂੰਨੀ ਰਾਏ ਅਪਣਾ ਰਹੇ ਹਾਂ, ਕਿਉਂਕਿ ਕਾਨੂੰਨੀ ਇਹਨਾਂ ਨੇ ਮੈਨੂੰ ਫਸਾਇਆ, ਨਿਕਲਣਾ ਵੀ ਕਾਨੂੰਨੀ ਤੌਰ ਤੇ। ਸਾਡੀ ਜਿਹੜੀ ਲੀਗਲ ਟੀਮ ਹੈ, ਉਹਦੇ ਵਿੱਚ ਪੂਰੀ ਲੱਗੀ ਹੋਈ ਹੈ, ਛੇਤੀ ਹੀ ਸਾਨੂੰ ਰਾਹਤ ਮਿਲੇਗੀ। ਰਕੇਸ਼ ਜੀ, ਮੈਂ ਤੁਹਾਡੇ ਕੋਲ ਮਾਫੀ ਮੰਗਦਾ, ਤੁਹਾਡਾ ਕੋਈ ਕਸੂਰ ਤਾਂ ਨਹੀਂ ਹੈ, ਪਰ ਇਹਨਾਂ ਨੇ ਵੀ ਤੁਹਾਨੂੰ ਫਾਲਸ ਇੰਪਲੀਕੇਟ ਕਰ ਲਿਆ। ਮੇਰੇ ਪਰਿਵਾਰ ਨੂੰ ਨਹੀਂ ਛੱਡਿਆ ਤੇ ਤੁਸੀਂ ਵੀ ਮੇਰੇ ਪਰਿਵਾਰ ਦਾ ਹਿੱਸਾ ਹੀ ਹੋ। ਉਮੀਦ ਕਰਦੇ ਹਾਂ ਛੇਤੀ ਮਿਲਾਂਗਾ, ਪਰ ਮੈਂ ਆਪਣੇ ਦੋਸਤਾਂ ਨੂੰ ਕਹਿ ਦਿਆਂ, ਆਪਣੇ ਰਿਸ਼ਤੇਦਾਰਾਂ ਨੂੰ ਕਹਿ ਦਿਆਂ, ਮੈਨੂੰ ਸੰਪਰਕ ਕਰਨ ਦੀ ਕੋਸ਼ਿਸ਼ ਨਾ ਕਰਨਾ। ਇਸ ਵੀਡੀਓ ਤੋਂ ਬਾਅਦ ਹੋ ਸਕਦਾ ਹੈ ਕਿ ਸੁਖਦੀਪ ਸਿੰਘ ਆਪਣਾ ਮਾਨਸਿਕ ਸੰਤੁਲਨ ਖੋ ਬੈਠੇ। ਪਹਿਲੇ ਤੇ ਮੈਂ ਡਰੱਗ ਡਿਪਾਰਟਮੈਂਟ ਨੂੰ ਪੁੱਛਣਾ ਚਾਹੁੰਦਾ, ਇਸੇ ਦਾਗੀ ਅਫਸਰ ਨੂੰ ਮੇਰੀ ਇਨਕੁਆਇਰੀ ਕਰਨ ਵਾਸਤੇ ਕਿਉਂ ਭੇਜਿਆ ਗਿਆ, ਜਿਹੜਾ ਕਰੋੜਾਂ ਰੁਪਏ ਦੇ ਡਰੱਗ ਰੈਕਟ ਦੇ ਵਿੱਚ ਆਪ ਸ਼ਾਮਲ ਹੈ? ਪੰਜਾਹ ਲੱਖ ਰੁਪਏ ਦਾ ਦਲਾਲ ਬਣ ਕੇ ਰਿਸ਼ਵਤ ਦੇਣ ਗਿਆ ਸੀਗਾ ਡੀਐਸਪੀ ਵਵਿੰਦਰ ਮਹਾਜਨ ਨੂੰ, ਜਿਹਨੂੰ ਕਿ ਸਿੰਘਮ ਆਖਿਆ ਜਾਂਦਾ। ਅਜੇ ਵਰਮਾਨੀ ਐਡਵੋਕੇਟ ਚੰਗੀ ਤਰ੍ਹਾਂ ਜਾਣਦੇ ਨੇ, ਮੈਂ ਉਹਨਾਂ ਨਾਲ ਕਿੰਨੀਆਂ ਇੰਟਰਵਿਊਜ਼ ਕੀਤੀਆਂ ਇਸੇ ਮਸਲੇ ਦੇ ਉੱਤੇ ਕਿ ਡਰੱਗ ਰੈਕਟਰ ਕੌਣ ਆ, ਡਰੱਗ ਪੈਡਲਰ ਸੁਖਦੀਪ ਸਿੰਘ ਆ ਕਿ ਮੈਂ ਆ। ਹੁਣ ਇਹ ਸੁਖਦੀਪ ਸਿੰਘ ਭੜਕਾਏਗਾ ਐਨਸੀਬੀ ਦੇ ਅਫਸਰਾਂ ਨੂੰ ਵੀ। ਮੇਰੀ ਉਹਨਾਂ ਨੂੰ ਬੇਨਤੀ ਹੈ, ਤੁਸੀਂ ਇਹਦੇ ਆਖੇ ਨਾ ਲੱਗੋ, ਜੋ ਕਾਨੂੰਨ ਕਹਿੰਦਾ ਤੁਸੀਂ ਉਹ ਕਰੋ, ਬਾਕੀ ਰੱਬ ਰਾਖਾ, ਫਿਰ ਮੁਲਾਕਾਤ ਹੋਏਗੀ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ। ਇੱਕ ਜ਼ਰੂਰ ਮੈਂ ਤੁਹਾਨੂੰ ਗੱਲ ਕਹਿਣਾ ਚਾਹਾਂਗਾ ਆਪਣੇ ਦੋਸਤਾਂ ਨੂੰ, ਉਹ ਪੱਤਰਕਾਰ ਵੀਰਾਂ ਨੂੰ ਜਿਹੜੇ ਮੈਨੂੰ ਡਰੱਗ ਰੈਕਟਰ, ਡਰੱਗ ਪੈਡਲਰ ਦੱਸ ਰਹੇ ਨੇ, ਉਹ ਮੇਰਾ ਪੱਖ ਜਨਤਾ ਤੱਕ ਜ਼ਰੂਰ ਪਹੁੰਚਾਉਣ ਤੇ ਇਹ ਵੀਡੀਓ ਨੂੰ ਮੇਰੇ ਸਾਥੀ, ਮੇਰੇ ਦੋਸਤ ਵੱਧ ਤੋਂ ਵੱਧ ਸ਼ੇਅਰ ਕਰਨ, ਵੱਧ ਤੋਂ ਵੱਧ ਲਾਈਕ ਕਰਨ, ਵੱਧ ਤੋਂ ਵੱਧ ਕਮੈਂਟ ਕਰਨ। ਇੱਕ ਪਾਸੇ ਤੇ ਇਹ ਕਹਿ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ, ਤੇ ਦੂਜੇ ਪਾਸੇ ਕਿਸ ਤਰ੍ਹਾਂ ਜਿਹੜਾ ਆਮ ਬੰਦੇ ਨੂੰ, ਉਸ ਬੰਦੇ ਨੂੰ ਫਸਾਇਆ ਜਾ ਰਿਹਾ ਜਿਹੜਾ ਕਿ ਭ੍ਰਸ਼ਟਾਚਾਰ ਦੇ ਖਿਲਾਫ ਬੋਲਦਾ ਹੈ, ਭੂ ਮਾਫੀਆ ਦੇ ਖਿਲਾਫ ਬੋਲਦਾ ਹੈ, ਇੱਕ ਪੂਰਾ ਰੈਕਟ ਜਿਹੜਾ ਉਹਦੇ ਖਿਲਾਫ ਬੋਲਦਾ, ਉਹਨੂੰ ਵੀ ਇਹਦੇ ਵਿੱਚ ਫਸਾਇਆ ਜਾ ਰਿਹਾ। ਹੁਣ ਮੈਨੂੰ ਉਮੀਦ ਹੈ ਕਿ ਛੇਤੀ ਹੀ ਸਾਨੂੰ ਮਾਨਯੋਗ ਕੋਰਟ ਵੱਲੋਂ ਰਾਹਤ ਮਿਲ ਜਾਏਗੀ। ਇਜਾਜ਼ਤ ਚਾਹੁੰਦਾ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।